ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਬੜਾ ਖੁਸ਼ੀਆਂ ਵਾਲਾ ਭਾਗਾ ਭਰਿਆ ਦਿਨ ਆ। ਅੱਜ ਆਪਣੇ ਬੇਟੇ ਵੰਸ਼ਦੀਪ ਦਾ ਹੈਗਾ ਜਨਮ ਦਿਨ ਜੀ। ਤੇ ਜਨਮ ਦਿਨ ਦੇ ਸ਼ੁਰੂਆਤ ਵਿੱਚ ਆਪਾਂ ਚੱਲੇ ਹੈਗੇ ਆ ਬਾਬਾ ਥਰਾਜ ਸਿੰਘ ਜੀ ਦੀ ਜਗ੍ਹਾ ਤੇ ਮੱਥਾ ਟੇਕਣ। ਤੇ ਮੱਥਾ ਟੇਕਣ ਉਪਰੰਤ ਆਪਾਂ ਸ਼ਾਮ ਨੂੰ birthday ਦਾ ਕਰਨਾ ਸੈਲੀਬ੍ਰੇਟ, ਤੁਹਾਨੂੰ ਉਹਦਾ ਵੀ ਦਿਖਾਵਾਂਗੇ, ਵੀਡੀਓ ਬਲੌਗ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਬਣੇ ਰਹੋ ਆਪਣੇ ਨਾਲ। ਤੇ ਹੁਣ ਚੱਲੇ ਆਪਾਂ ਮੱਥਾ ਟੇਕਣ ਤੇ ਮਿਲਦੇ ਹਾਂ ਮੱਥਾ ਟੇਕਣ ਤੋਂ ਬਾਅਦ, ਤੇ ਆਪਾਂ ਸਾਰਾ ਵਲੌਗ ਕਰਕੇ ਇਕੱਠਾ ਤੁਹਾਨੂੰ ਦਿਖਾਵਾਂਗੇ dosto। ਬਣੇ ਰਹੋ ਆਪਣੇ ਨਾਲ ਜੀ, ਦਿਓ ਦੁਆਵਾਂ।
अरे कहना क्या चाहते हो?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਜੀ ਮੇਰਾ birthday ਤੇ ਆਪਾਂ ਮਨਾਵਾਂਗੇ ਸ਼ਾਮ ਨੂੰ, ਤੇ ਆਪਣੇ ਨਾਲ ਬਣੇ ਰਹੋ। ਆਪਾਂ ਅੱਜ ਕੇਕ ਕੱਟਾਂਗੇ ਜੀ।
celebration ਕਰਾਂਗੇ ਆਪਾਂ।
ਹਾਂਜੀ।
ਠੀਕ ਹੈ ਜੀ, ਮਿਲਦੇ ਹਾਂ। ਲਓ ਜੀ, ਆਪਾਂ ਆ ਕੇ ਬਾਬੇ ਦੇ ਮੱਥਾ ਟੇਕਣ, ਧੰਨ ਧੰਨ ਬਾਬਾ ਥਰਾਜ ਸਿੰਘ ਜੀ ਦੇ। ਤੇ ਮੱਥਾ ਟੇਕਣ ਉਪਰੰਤ ਆਪਾਂ ਚੱਲਦੇ ਹਾਂ ਘਰੇ dosto। ਤੇ ਮੰਮੀ ਹੁਣੀ ਲੈ ਕੇ ਆ ਗਏ ਨਾਲ ਪ੍ਰਸ਼ਾਦ। ਧੰਨ ਧੰਨ ਬਾਬਾ ਥਰਾਜ ਸਿੰਘ ਜੀ। ਮਿਲਦੇ ਹਾਂ ਜੀ, ਬਣੇ ਰਹੋ ਆਪਣੇ ਨਾਲ।
ਆਪਾਂ ਬਾਬਾ ਜੀ ਦੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਜੀ ਘਰੇ ਜਾ ਕੇ।
ਪ੍ਰਸ਼ਾਦ ਖਾ ਲਓ ਜੀ। ਲਓ ਜੀ, ਘਰੇ ਆਉਣ ਤੋਂ ਬਾਅਦ ਜਿਹੜੀ ਗੱਲ ਕਰਦੇ ਹਾਂ ਆਪਾਂ, ਦੀਦੀ ਸਿਸਟਰ ਹੁਣੀ ਆ ਚੁੱਕੇ, ਭਾਜੀ ਹੁਣੀ ਦੋਨੇ ਸਿਸਟਰ ਦੋਨੇ ਭਾਜੀ ਆ ਚੁੱਕੇ ਆ, ਨਾਲ ਪ੍ਰਭ ਨੂਰ ਮਾਨ ਵੀ ਆ ਚੁੱਕਿਆ। ਤੇ ਹੁਣ ਚੱਲਦੇ ਆ ਤਿਆਰੀਆਂ ਰੋਟੀ ਪਾਣੀ ਦੀਆਂ। ਪਹਿਲਾਂ ਆਪਾਂ ਦੁਪਹਿਰੇ ਕਰਨਾ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਲਈ, ਭਾਜੀ ਉਹਨਾਂ ਲਈ, ਦੀਦੀ ਉਹਨਾਂ ਲਈ ਰੋਟੀ ਪਾਣੀ ਬਣਾ ਰਹੇ ਆ। ਤੇ ਬਣ ਰਿਹਾ ਸ਼ਾਹੀ ਪਨੀਰ, ਤੁਹਾਨੂੰ ਦਿਖਾਉਂਦੇ ਆ ਪਹਿਲਾਂ ਸ਼ਾਹੀ ਪਨੀਰ ਤੇ ਸੈਲਡ ਕੱਟ ਲਿਆ ਆਪਣੇ ਘਰਦਿਆਂ ਨੇ, ਵਾਈਫ ਉਹਨਾਂ ਨੇ। ਤੇ ਆਪਾਂ ਤੁਹਾਨੂੰ ਰੋਟੀ ਪਾਣੀ ਤਿਆਰ ਦਿਖਾਉਂਦੇ ਆ, ਫਿਰ ਰੋਟੀ ਨੂੰ ਖਵਾਵਾਂਗੇ, ਫੇਰ ਲਿਆਵਾਂਗੇ ਕੇਕ ਫੜ ਕੇ। ਕੇਕ ਤਿਆਰ ਹੋ ਚੁੱਕਾ, ਫੋਨ ਕੀਤਾ ਜੀ ਆਪਾਂ, ਤੇ ਲਿਆ ਕੇ ਕਰਾਂਗੇ ਡੈਕੋਰੇਸ਼ਨ। ਤੇ ਆਪਾਂ ਤੁਹਾਨੂੰ ਪਹਿਲਾਂ ਲੈ ਚੱਲਦੇ ਹਾਂ ਰਸੋਈ ਦੇ ਵਿੱਚ, ਕੀ ਖਾਣਾ ਦਾ ਬਣਦਾ ਹੈ ਦਿਖਾਉਂਦੇ ਤੁਹਾਨੂੰ dosto। ਲਓ ਜੀ, ਖਾਣਾ ਦੇਣਾ ਆ ਗਿਆ ਆਪਾਂ ਕਿਚਨ 'ਚ। ਬਰਤਨ ਭਾਂਡੇ ਤਿਆਰ ਨੇ ਸਾਰੇ, ਚਾਹ ਪਾਣੀ ਹੈ ਰੋਟੀ ਵਾਲੇ। ਤੇ ਲਓ ਜੀ, ਸੈਲਡ ਕੱਟ ਕੇ ਕਰਤਾ ਤਿਆਰ ਆਪਾਂ ਦੁਪਹਿਰ ਦੇ ਖਾਣੇ ਲਈ। ਤੇ dosto, ਪਹਿਲਾਂ ਆਪਾਂ ਲਿਆਂਦਾ ਸੀ ਵੇਸਣ ਦੀ ਬਰਫੀ, ਤੁਸੀਂ ਦੇਖ ਸਕਦੇ ਹੋ ਵੇਸਣ ਦੀ ਬਰਫੀ ਚਾਹ ਨਾਲ ਆਪਾਂ ਸਾਰਿਆਂ ਨੇ ਖਾ ਪੀ ਲਈ ਹੈ। ਤੇ ਹੁਣ ਜਿਹੜੀ ਆਈਟਮ ਬਣ ਰਹੀ ਹੈ dosto, ਸਾਰਿਆਂ ਦੀ ਪਸੰਦ, ਬੱਚਿਆਂ ਦੀ ਪਸੰਦ, ਵੱਡਿਆਂ ਦੀ ਪਸੰਦ, ਸ਼ਾਹੀ ਪਨੀਰ dosto ਬਣ ਰਿਹਾ, ਹੋ ਰਿਹਾ ਤਿਆਰ ਰੋਟੀ ਨਾਲ। ਤੇ ਰੋਟੀ ਹੋ ਰਹੀ ਤਿਆਰ, ਭਾਜੀ ਉਹਨਾਂ ਨੂੰ ਖਵਾਵਾਂਗੇ ਰੋਟੀ, ਦੀਦੀ ਨੂੰ ਸਾਰਿਆਂ ਨਾਲੇ ਆਪਾਂ ਵੀ ਖਾਵਾਂਗੇ। ਤੇ ਫਿਰ ਆਪਾਂ ਕੇਕ ਦਾ ਕਰਦੇ ਹਾਂ ਪ੍ਰਬੰਧ, ਕੇਕ ਲੈ ਕੇ ਆਉਂਦੇ ਤਲਵੰਡੀ ਜਾਂ ਸ਼ਹਿਰ ਜਾ ਕੇ, ਤੁਹਾਨੂੰ ਵੀ ਦਿਖਾਵਾਂਗੇ। ਤੇ dosto ਬਣੇ ਰਹੋ ਆਪਣੇ ਨਾਲ, ਬੜਾ ਘੈਂਟ ਵਲੌਗ ਹੋਣਾ ਅੱਜ ਦਾ। ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਥੋੜਾ ਟਾਈਮ ਰੁਕਣ ਤੋਂ ਬਾਅਦ ਜੀ।
ਗੋਰਿਆਂ ਦੇ ਦੇ ਡੇਢ ਆ ਗਏ ਉਹ ਹੈ ਐ ਯਾਰ ਕਾਲੇ ਵੀ ਲੱਗੇ ਨਾਲ। ਨਹੀਂ ਗੱਲ ਸੁਣ, ਅੱਠ ਸੌ ਦਾ ਕੇਕ ਇੱਥੇ ਸੌ ਦੋ ਸੌ ਲੱਗਣੇ ਸਮਾਨ ਚ ਡੇਢ ਬਣਾ ਕੇ
ਨਹੀਂ ਨਹੀਂ, ਵੈਸੇ ਸਿੰਪਲ।
ਨਹੀਂ, ਇੱਥੇ ਖਵਾ ਦੇ ਘਰੇ।
ਘਰੇ ਕੌਣ ਖਾਂਦਾ, ਸਾਡੇ ਹਜੇ ਤੱਕ ਨਹੀਂ ਖਾਂਦੇ। ਹਾਂ।
ਸਿੰਦਰ ਇੱਕ ਪਲੇਟ ਚ ਪਾ।
ਮੈਨੂੰ ਪਤਾ ਨਹੀਂ ਰਹਿਣੀ ਕਿਤਾਬ ਤੇ ਲਾ ਦੇਣਾ।
ਆ ਵੇਖੋ ਹੁਣ ਮੈਨੂੰ।
ਇਧਰੋਂ ਘੁਮਾਉ ਮੇਰਾ।
ਕਿੱਥੇ ਲਾ ਆ ਫੜ ਲੈ।
ਉਹ ਤਾਂ ਉਦੋਂ ਪਾਵਾ ਉਹ ਚੱਲੀ ਜਾਂਦਾ, ਕਿੱਥੇ ਲੱਗਦੀ?
ਨਹੀਂ ਤੇ ਅੱਗੇ ਨਹੀਂ ਹੁਣ ਕੀ ਕਰਾਂ?
ਕੋਈ ਨਹੀਂ, ਜਵਾਬ।
ਉਹਦੇ ਪਾਸ ਇੱਥੇ ਕਰੋ।
ਕਰੂੰ।
ਕੌਰ ਸਿੰਘ।
ਇਹਦੇ ਵਿੱਚ ਪਊਗਾ।
ਇਹਨਾਂ ਦਾ ਅੱਗੇ ਸਾਥ ਲੋ ਸੰਗੀ ਜਾਂਦੇ ਆ ਆ ਸਾਈਡ ਹੀ।
ਯਾ ਅ- ਤੈਨੂੰ ਬਾਈ ਤਰੀਕ ਨੂੰ ਪਾਰਟੀ ਦੇਣੀ ਹੈ ਮੈਂ, ਕੋਈ ਨਾ, ਉਦੋਂ ਖਾਈ ਤੂੰ ਕੈਂਡੀ ਆ। ਉਹ ਕੱਲੀ ਤੇ ਤੂੰ ਕੈਂਡੀ ਹੀ ਖਵਾਉਣੀ ਆ, ਹੋਰ ਕੁਛ ਨਹੀਂ ਮੈਂ ਤੈਨੂੰ ਖਾ ਦਿੰਦਾ। ਤੇ ਮੈਂ ਆਵਾਜ਼ ਘੱਟ ਕਰਦਾ ਕਿ ਕਟਿੰਗ ਵਾਲੀ ਵੀਡੀਓ
ਬੱਚੋ ਅੱਗੇ ਆ ਜਾਓ।
ਭੂਆ ਜੀ ਆ ਫੜਿਓ, ਬੈਠ ਜਾਓ ਜੀ ਨੇ ਨਾਲ ਬੈਠਣਾ।
ਆ ਦਾਦਾ ਦਾਦੀ ਬੈਠਣਗੇ।
ਆਇਓ ਚਲੋ।
ਤੇ ਤੁਸੀਂ ਦੋਵੇਂ ਜਾਣੇ ਇੱਧਰ ਆ ਜਾਓ, ਮੰਮੀ ਡੈਡੀ ਨਾਲ ਬਹਿ ਜਾਣਗੇ ਜੇ ਬਹਿਣਾ ਨਾਲ ਬਹਿ ਜਾਓ, ਨਾਲ ਬਹਿ ਜਾਓ, ਕੋਈ ਬਹਿ ਜਾਓ।
ਤੁਸੀਂ ਨਾਲ ਬਈ, ਮੈਂ ਸਾਈਡ ਸਾਈਡ ਤੇ ਹਾਂ।
ਤੁਸੀਂ ਆ ਜਾਓ।
ਡੈਡੀ ਕਿੱਥੇ ਆ?
ਬੋਲਦੇ ਨਹੀਂ। ਡੈਡੀ ਕਿੱਥੇ ਆ?
ਦਾਦੀ।
ਆ ਜਾਓ ਯਾਰ, ਇੰਨੀ ਨਹੀਂ।
ਨਾਲ ਬਹਿ ਲੈ ਤੁਸੀਂ, ਚਾਚੀਆਂ ਦੀ ਦੋਵੇਂ।
ਆ ਮੋਮਬੱਤੀਆਂ ਦੀਆਂ ਜਾਂ ਨਹੀਂ ਲੋੜ?
ਨਹੀਂ ਨਹੀਂ ਨਹੀਂ।
ਮੈਂ ਕਿਹਾ ਨਹੀਂ ਤਾਂ ਇਹਨਾਂ ਦੀਆਂ ਡੰਡੀਆਂ ਪਾ ਦਿੰਦੇ ਵੀ ਇਲੈਵਨ।
ਨਹੀਂ ਹੈਗੀ ਸੀ, ਕਹਿੰਦਾ ਨਹੀਂ ਪਾਉਣਾ।
ਚਲੋ ਡੈਡੀ ਜਾਓ ਉਧਰ, ਆ ਜਾਓ।
ਜਾਓ ਜਾਓ ਡੈਡੀ, ਡੈਡੀ ਪੱਗ ਬੰਨਣ ਗਏ ਸੀ।
ਬਾਈ ਬੜੀ ਬੜੀ
ਕਹਿੰਦੀ ਸੀ ਗੁਰਨੂਰ ਦੇ ਦੋਨੇ ਬੈਠ ਕੇ ਕਰ।
ਕੋਈ ਨਹੀਂ, ਬਸ ਠੀਕ, ਓਕੇ।
ਚਲੋ।
ਗਰਨੂਰ, ਤੂੰ ਵੀ ਨਾਲ ਆ ਜਾ ਇੱਥੇ।
ਵਜਾਓ ਤਾੜੀਆਂ।
ਗਰਨੂਰ। ਚਲੋ ਫਿਰ, ਚਲੋ ਫਿਰ।
ਚਲੋ ਬੱਚਿਓ।
ਇੱਕ, ਦੋ, ਤਿੰਨ, ਚਾਰ।
ਚੱਲ, happy birthday to you, happy birthday to you.
Happy birthday to you. ਤੁਸੀਂ ਵੀ ਬੋਲੋ, ਤੁਸੀਂ ਬੋਲਦੇ ਹੀ ਨਹੀਂ ਬੱਚਿਓ।
Didi also there. Any Didi.
Very very
ਅਰੇ ਅਰੇ, ਹੈਪੀ birthday.
Very very happy birthday.
ਆਵੇ ਚਮਚਾ।
ਆ ਬਸ ਕੋਈ ਨਹੀਂ, ਆ ਚਮਚੇ ਨਾਲ ਪਹਿਲਾਂ ਖਵਾ ਦੋ।
ਕਿੱਥੇ ਚਲੇ ਗਏ?
ਚੱਕਿਓ ਇੱਧਰ, ਚੱਕੋ ਪਹਿਲਾਂ।
ਹਨੇਰਾ ਨਹੀਂ ਆਉਂਦਾ ਹਨਾ? ਹਨੇਰਾ ਆਉਂਦਾ, ਫੋਟੋ ਨਹੀਂ ਕਲੀਅਰ ਆਉਂਦੀ।
ਓਏ ਯਾਰ, ਜਗਾਓ ਦੂਜੇ ਫੋਨਾਂ ਦੀ।
ਇੱਕ ਮਿੰਟ, ਮੈਂ ਜਗਾਉਣੀ।
ਇਹ ਵੀ ਤੁਹਾਡੇ ਅਨਮੋਲ ਨਾਲ ਫੋਨ ਕਰਦੇ।
ਆਹੋ, ਇਹ ਜਗਣੀ।
ਆ ਵੇ, ਆ ਫੜੋ, ਅੱਜ ਕਰ।
ਚੱਲ ਕਰ।
ਫੋਟੋ ਖਿੱਚ ਲੋ ਯਾਰ।
ਪਾਸੇ ਹੋਈ, ਪਾਸੇ ਹੋ ਜਾ।
ਇੱਕ ਹੋਰ ਜਗਾਓ।
ਉਹ birthday ਆ, ਇਕੱਠਾ ਹੋ ਜਾਣਾ।
ਆ ਜਗਾਇਓ। ਹਾਂ ਹਾਂ।
ਕੁਛ ਨਹੀਂ।
ਹਾਂਜੀ।
ਬੱਚੋ, ਚੱਕ ਇੱਧਰ ਸਾਰੇ ਨੇ। Very nice.
ਮੈਂ ਉਹਨੂੰ ਇੱਕ ਫੋਟੋ ਖਿੱਚ ਕੇ ਬਾਹਰ ਜਾ ਕੇ ਵੇਖਿਆ, ਪਹਿਲਾਂ ਸੋਹਣੀ ਆ ਰਹੀ ਹੈ।
ਆਹ ਤਾਂ ਠੀਕ।
ਮੈਂ ਨਹੀਂ ਫੋਟੋ ਕਰਦੀ, ਮੈਂ ਤਾਂ ਚੈਨਲ ਕਰਦੀ ਹਾਂ।
ਵੀਡੀਓ ਬਣਾ ਲੈ।
ਬਣਾ ਲਈ ਤਾਂ ਕਰੋ ਤੁਹਾਡਾ ਵੱਡਾ।
ਅਨਮੋਲ ਕਹਿੰਦਾ ਪੈਸੇ ਦਿਓ, ਕਹਿੰਦਾ ਪੈਸੇ ਦਿਓ।
ਜ਼ਰੂਰੀ ਤਾਂ ਨਹੀਂ ਦੇਣੇ ਜੇ ਮੈਂ ਖਰਚਾ ਕਰਾਇਆ।
ਪੈਸੇ ਦੋ ਪੈਸੇ ਮੈਂ ਆਪਣੇ ਹੀ ਪੈਸੇ ਲੈ ਮੈਨੂੰ ਫੜਾਈ ਚੱਲ।
ਜਾਣੇ ਆ।
ਅੱਛਾ।
ਫੜ ਕੇ ਰੱਖ ਲੈ।
ਬੜਾ ਸੋਹਣਾ ਨਾ।
ਚਲੋ ਦੀਦੀ, ਦੀਦੀ ਚਲੋ ਤੁਸੀਂ।
ਤੁਸੀਂ ਬਹਿ ਜਾਓ ਹੁਣ ਦੋਵੇਂ।
ਆ ਬੱਚਿਆਂ ਨੂੰ
ਆ ਜਾਓ।
ਆਲੇ ਵੀਡੀਓ ਬਣਾਈ ਸਕਦੇ ਇੱਧਰ ਆ ਕੇ।
ਹੁਣ ਬੱਚਿਆਂ
ਚੱਲ ਤੂੰ ਵੀ ਇੱਥੇ ਨਾਲ ਬਹਿ ਜਾ।
ਨਾਲ ਰਮਨ ਨੂੰ ਵੀ ਬਾਲੋ।
ਹੁਣ ਤੂੰ ਬਹਿ ਨਾਲ, ਤੂੰ ਬਹਿ ਨਾਲ, ਸਾਰੇ ਬਹਿ।
ਸੁੰਗੜ ਜੋ, ਸੁੰਗੜ ਜੋ।
ਸਾਰੇ ਬਹਿ ਸਾਰੇ।
ਆ ਚਮਚੇ ਨਾਲ ਖਵਾ ਲਓ ਇਹਦੇ ਵਿੱਚੋਂ ਚੰਗਾ।
ਚਾਨਣ ਕੀਤਾ ਵੇ ਪਹਿਲਾਂ ਮੈਂ
ਇਹ ਚੋਂ ਖਵਾ ਦੋ ਗਿਆ ਵਾ ਨਾ ਐਂ ਕਰਕੇ।
ਉਹ ਤਾਂ ਫੇਰ ਖਾ ਲਈ।
ਸਾਰੇ ਨੇ ਸਾਰੇ ਨੇ ਸਾਰੇ ਨੇ ਖਵਾ ਲਓ, ਸਾਰੇ ਨੇ ਖਵਾ ਲਓ ਚਮਚੇ ਨੂੰ, ਸਾਰੇ ਨੇ ਚਮਚਾ ਖਵਾ ਲਓ।
ਹਾਂ, ਸਾਰੇ ਹੱਥ ਲਾ ਲਓ।
ਚਮਚਾ ਖਵਾ ਲਓ।
ਇੱਥੇ ਹੀ ਹੱਥ।
ਬਾਂਹ ਆਇਆ ਖਵਾ ਲਓ ਬਾਂਹ।
ਇੱਧਰ ਚੱਕੋ, ਇੱਧਰ।
ਚਾਕੋ ਤਾਂ ਸਿਮਰਾ ਜਾ।
What sign?
ਵੰਸ਼ ਤੋੜ ਕੇ ਬੈਠ ਧੌਣ ਦੀ ਟੇਢੀ ਕਰ।
ਚਲੋ ਗੁੱਡ, ਬਸ ਚੱਲ ਠੀਕ, ਓਕੇ।
ਚੱਲ ਖਵਾ ਦੋ।
ਨਹੀਂ ਨਹੀਂ, ਕੇ
ਹਾਂ, ਵੈਰੀ ਗੁੱਡ। ਸਾਰੇ ਬੱਚੇ ਕਰ ਗਏ।
ਚਲੋ ਹੁਣ ਆ ਜਾਓ, ਉੱਠ ਜਾਓ ਤੁਸੀਂ।
ਹੁਣ ਮੰਮੀ ਡੈਡੀ ਆ।
मजा आया और मैं ये जो मजा है, हिंदुस्तान के हर व्यक्ति को।